ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਇੱਥੇ ਸੀ, ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ, ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ, ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ। ਤਾਂ ਕਿਸੇ ਨੇ ਪੁੱਛਿਆ ਵੀ ਤੁਸੀਂ ਹੁਣ ਅੰਦਰ ਨਹੀਂ ਜਾਂਦੇ, ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਹੋ। ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ, ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰਧਾਰੀ ਰਹਿਣਾ ਵਾ, ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ, ਨਾ ਮੈਂ ਸਿੰਘ ਸਾਹਿਬ ਦਾ ਟਾਲ ਸਕਦਾ, ਇਹ ਸਤਿਕਾਰ ਆ। ਤੇ ਉਹ ਗਏ ਹੀ ਨਹੀਂ। ਇਹਨਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹੋ ਜਿਹੇ ਹੋਣ। ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਦੇ ਆਗੂ ਹਾਂ। ਇਸ ਕਰਕੇ ਹਰ ਇੱਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ। ਬਹੁਤ ਸਾਰੇ ਗੱਲਾਂ ਹੁੰਦੀਆਂ, ਅਹੁਦਿਆਂ ਦਾ ਸਤਿਕਾਰ ਹੁੰਦਾ, ਸੀ ਐਮ ਦਾ ਇੱਕ ਆਪਣਾ ਰੁਤਬਾ, ਪਰ ਐਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ, ਇਕੱਲੇ ਸਿੱਖਾਂ ਦਾ ਹੀ ਨਹੀਂ, ਗੁਰੂ ਨਾਨਕ ਨਾਮ ਲੇਵਾ ਵੀ ਗੱਲ ਨੂੰ ਮੰਨ।